ਲਗਾਤਾਰ ਅੱਤ ਦੀ ਗਰਮੀ ਦੇ ਕਰਕੇ ਲੋਕ ਪਰੇਸ਼ਾਨ ਨੇ, ਉੱਥੇ ਹੀ ਛੋਟੇ-ਛੋਟੇ ਬੱਚੇ ਗਰਮੀ ਦਾ ਸ਼ਿਕਾਰ ਹੋ ਰਹੇ ਨੇ, ਜਿਸ ਦੇ ਚੱਲਦੇ 1 ਸਾਲ ਤੋਂ ਲੈ ਕੇ 5 ਸਾਲ ਦੇ ਬੱਚੇ ਗਰਮੀ ਦੀ ਲਪੇਟ ਦੇ ਵਿੱਚ ਆ ਰਹੇ ਨੇ। ਬੱਚਿਆਂ ਨੂੰ ਉਲਟੀਆਂ, ਦਸਤ ਅਤੇ ਪੇਟ ਦਰਦ ਤੇ ਇਨਫੈਕਸ਼ਨ ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ, ਜਿਸ ਦੇ ਚੱਲਦੇ ਬਠਿੰਡਾ ਦੇ ਹਸਪਤਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ, ਜਿਹਦੇ ਚੱਲਦੇ ਉੱਥੇ ਸਟਾਫ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਗਰਮੀ ਤੋਂ ਬਚਾਇਆ ਜਾਵੇ, ਵੱਧ ਤੋਂ ਵੱਧ ਪਾਣੀ ਪਿਆਇਆ ਜਾਵੇ ਤੇ ਬੱਚਿਆਂ ਨੂੰ ਬਾਹਰ ਨਾ ਕੱਢਿਆ ਜਾਵੇ। ਆਓ ਸੁਣਦੇ ਹਾਂ। ਉਹ ਨਰਸੀ ਜੀ ਦੀ ਬਾਈਟ ਲਾ ਦਿਓ, ਸਟੂਡੈਂਟ ਆ ਜੀ। ਉੱਥੇ ਹੀ ਪਰਿਵਾਰਕ ਮੈਂਬਰ ਜਿਹੜੇ ਆਪਣੇ ਬੱਚਿਆਂ ਨੂੰ ਡਾਕਟਰ ਦੇ ਕੋਲ ਇਲਾਜ ਕਰਵਾਉਣ ਦੇ ਵਾਸਤੇ ਆ ਰਹੇ ਨੇ, ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਅਨਿਲ ਹੈ।
ਹਾਂਜੀ।
ਮੈਂ ਬਠਿੰਡੇ ਦਾ ਰਹਿਣ ਵਾਲਾ ਹੈਗਾ, ਠੀਕ ਹੈ। ਅਤੇ ਗਰਮੀ ਸਰ ਜੀ ਬਹੁਤ ਪੈ ਰਹੀ ਹੈ ਇਸ ਟਾਈਮ ਅਤੇ ਬੱਚੇ ਬਹੁਤ ਬਿਮਾਰ ਹੋ ਰਹੇ ਆਪਣੇ, ਠੀਕ ਹੈ ਨਾ ਜੀ। ਤਾਂ ਮੈਂ ਆਪਣੇ ਸਰਕਾਰੀ ਹੋਸਪਿਟਲ ਜਿਹੜਾ ਬਠਿੰਡੇ ਦਾ ਮੇਨ, ਉਹ 'ਚ ਆਪਣੀ ਦਵਾਈ ਲੈਣ ਆਇਆ ਜਵਾਕਾਂ ਦੀ ਮੈਂ, ਠੀਕ ਹੈ ਜੀ।
ਇਹ ਵੀ ਬਿਮਾਰ ਹੋ ਗਏ?
ਹਾਂਜੀ।
ਬਿਮਾਰ ਆ ਬੱਚੇ?
ਹਾਂ, ਬੱਚੇ ਬਹੁਤ ਬਿਮਾਰ ਹੋਏ ਪਏ ਜੀ।
ਕੀ ਹੋ ਗਿਆ ਇਹਨਾਂ ਨੂੰ?
ਸਰ, ਪੇਟ ਦਰਦ ਹੋ ਰਿਹਾ, ਇਨਫੈਕਸ਼ਨ ਵਗੈਰਾ, ਬੁਖਾਰ, ਗਰਮੀ ਕਰਕੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ ਹੈ, ਠੀਕ ਹੈ ਨਾ। ਤਾਂ ਆਪਣਾ ਸਰਕਾਰੀ ਹੋਸਪਿਟਲ ਹੈ ਜਿਹੜਾ, ਉਹ 'ਚ ਦਵਾਈਆਂ ਚੱਲਦੀ ਆਪਣੇ ਬੱਚਿਆਂ ਦੀ। ਚਲੋ ਦੇਖ ਹੋਰ ਬਥੇਰੇ ਆ ਸਰ ਜੀ।
ਹੋਰ ਵੀ ਇੱਥੇ ਕਾਫੀ ਮਰੀਜ਼ ਆ ਰਹੇ ਨੇ? ਇਹ ਗਰਮੀ ਕਰ ਰਹੀ ਹੈ ਜ਼ਿਆਦਾ ਹੈ, ਬਹੁਤ ਗਰਮੀ ਪੈ ਰਹੀ ਹੈ।
ਹਾਂ, ਗਰਮੀ ਕਰਕੇ ਹੀ ਹੈ ਸਰ। ਬਹੁਤ ਜ਼ਿਆਦਾ ਸਰ ਜੀ।
ਤੇ ਕਿੰਨੇ ਬੱਚੇ ਤੁਹਾਡੇ?
ਸਰ ਜੀ, ਮੇਰੇ ਚਾਰ ਜਵਾਕ ਹੈ ਮੇਰੇ।
ਇਹ ਦੋ ਬੱਚੇ ਛੋਟੇ ਬਿਮਾਰ ਹੋ ਗਏ?
ਆਹ ਦੋਨੋਂ ਬਿਮਾਰ ਹੈ ਸਰ ਜੀ।
ਇਹ ਕਿੰਨੇ ਕਿੰਨੇ ਸਾਲਾਂ ਦੇ ਹੈ?
ਇਹ 2.5 ਸਾਲ ਦਾ ਜੀ, ਉਹ 4 ਸਾਲ ਦੀ ਹੈ।
ਅੱਛਾ, ਇਹਨਾਂ ਨੂੰ ਪੇਟ ਦਰਦ, ਉਲਟੀਆਂ, ਬੁਖਾਰ?
ਹਾਂ, ਬੁਖਾਰ, ਠੀਕ ਹੈ ਨਾ ਜੀ, ਅਤੇ ਬਹੁਤ ਦਿੱਕਤ ਆ ਰਹੀ ਹੈ ਇਹਨਾਂ ਨੂੰ, ਠੀਕ ਹੈ ਨਾ।
ਡਾਕਟਰ ਸਾਹਿਬ ਨੇ ਦਿੱਤੀ ਦਵਾਈ?
ਹਾਂ, ਹਾਂਜੀ, ਦੇ ਦਿੱਤੀ ਡਾਕਟਰ ਸਾਹਿਬ।
ਕੌਰ ਹੈ, ਮੈਂ GNM third year ਦੀ ਸਟੂਡੈਂਟ ਹਾਂ। ਅਸੀਂ ਇੱਥੇ ਸਰਕਾਰੀ ਹੋਸਪਿਟਲ, ਸਿਵਲ ਹੋਸਪਿਟਲ ਬਠਿੰਡਾ 'ਚ ਟ੍ਰੇਨਿੰਗ ਕਰ ਰਹੇ ਹਾਂ। ਇੱਥੇ ਗਰਮੀ ਕਰਕੇ ਬਹੁਤ ਸਾਰੇ ਬੱਚੇ ਆ ਰਹੇ ਨੇ, ਜਿਹੜੇ ਕਿ ਪੇਟ ਇਨਫੈਕਸ਼ਨ ਵਗੈਰਾ, ਬੁਖਾਰ ਵਗੈਰਾ ਅਤੇ ਇਸ ਕਰਕੇ ਆ ਰਹੇ ਨੇ। ਆਪਣਾ ਆਪਣਾ ਧਿਆਨ ਰੱਖੋ ਆਪਣੇ ਬੱਚਿਆਂ ਦਾ, ਤਾਂ ਕਿ ਉਹਨਾਂ ਨੂੰ ਪੇਟ ਦੀ ਇਨਫੈਕਸ਼ਨ ਵਗੈਰਾ ਨਾ ਹੋਵੇ, ਬਾਡੀ 'ਚ ਡੀਹਾਈਡਰੇਸ਼ਨ ਨਾ ਹੋਵੇ। ਵੱਧ ਤੋਂ ਵੱਧ ਬੱਚਿਆਂ ਨੂੰ ਪਾਣੀ ਪਿਲਾਇਆ ਜਾਵੇ ਅਤੇ ਗਰਮੀ ਤੋਂ ਬਚਾਅ ਕਰਕੇ ਘਰੋਂ ਘਰੀ ਰੱਖਿਆ ਜਾਵੇ, ਬਾਹਰ ਨਾ ਕੱਢਿਆ ਜਾਵੇ।
ਸਾਰੇ ਬੱਚੇ ਤੁਹਾਡੇ ਕੋਲ ਜੀ?
ਜ਼ਿਆਦਾਤਰ ਛੋਟੇ ਬੱਚੇ ਆ ਰਹੇ ਜੀ, 1 ਸਾਲ ਤੋਂ 4 ਸਾਲ ਦੇ ਵਿੱਚ ਵਿੱਚ, 1 ਸਾਲ ਤੋਂ 5 ਸਾਲ ਦੇ ਵਿੱਚ ਵਿੱਚ ਬੱਚੇ ਜ਼ਿਆਦਾ ਆ ਰਹੇ ਆ।
ਕਿੰਨੀ ਕੁ ਏਜ? ਕੀ ਪ੍ਰੋਬਲਮ ਕੀ ਆ ਰਹੀ ਨੂੰ ਜ਼ਿਆਦਾ?
ਬਸ ਉਹੀ ਲੈਟਰਿੰਗਾਂ ਉਲਟੀਆਂ ਲੱਗੀਆਂ ਹੋਈਆਂ ਬੱਚਿਆਂ ਨੂੰ।
ਜੀ।
ਹਾਂ,
ਤੇ ਕੀ ਤੁਸੀਂ ਕਿਸ ਤਰ੍ਹਾਂ ਸੁਝਾਅ ਦੇ ਰਹੇ ਹੋ ਉਹਨਾਂ ਨੂੰ ਜੀ?
ਸੁਝਾਅ ਹੀ ਦੇ ਰਹੇ ਕਿ ਜੀ ਪਾਣੀ ਦੀ ਕਮੀ ਨਹੀਂ ਹੋਣ ਦੇਣੀ, ਪਾਣੀ ਪਿਆਉਣਾ ਬੱਚਿਆਂ ਨੂੰ ਵੱਧ ਤੋਂ ਵੱਧ। ਵੈਸੇ ਤਾਂ ORS ਦਾ ਘੋਲ ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ, ORS ਪਿਆਉਣਾ। ਜਿੰਨੀ ਵਾਰੀ ਬੱਚਾ ਪਤਲੀ ਲੈਟਰਿੰਗ ਕਰਦਾ, ਉਲਟੀ ਕਰਦਾ, ਉਹਨੂੰ ORS ਦਾ ਘੋਲ ਪਿਆਓ ਤਾਂ ਕਿ ਪਾਣੀ ਦੀ ਕਮੀ ਨਾ ਹੋਵੇ। ਦੂਜਾ ਸੁਝਾਅ ਇਹੀ ਹੈ ਕਿ ਬੱਚਿਆਂ ਨੂੰ ਖਾਣਾ ਖਾਣ ਤੋਂ ਪਹਿਲਾਂ ਬੱਚਿਆਂ ਦੇ ਹੱਥ ਧੋਏ ਜਾਣ ਅਤੇ ਖਾਣਾ ਬਣਾਉਣ ਤੋਂ ਪਹਿਲਾਂ ਮਾਂ ਪਿਓ ਵੀ ਆਪਦੇ ਹੱਥ ਧੋ ਕੇ ਖਾਣਾ ਬਣਾਉਣ। ਪੈਕਡ ਚੀਜ਼ਾਂ ਬੰਦ ਕਰਨ, ਲਿਫਾਫਿਆਂ ਵਾਲੀਆਂ, ਕੁਰਕੁਰੇ, ਚਿਪਸ ਟਾਈਪ, ਘਰ ਦਾ ਬਣਿਆ ਖਾਣਾ ਦਿਓ। ਇਹ ਸੀਜ਼ਨ ਇੱਦਾਂ ਹੀ ਟਪਾਉਣਾ ਪੈਣਾ।
ਸਰ, ਇਹ ਕਹਿ ਸਕਦੇ ਹਾਂ ਜਿਸ ਤਰ੍ਹਾਂ ਇੱਕਦਮ ਗਰਮੀ ਵੱਧ ਗਈ ਹੈ, ਇਹ ਸਾਰਾ ਕਾਰਨ ਉਸ ਮਰੀਜ਼ਾਂ ਦੀ ਸੰਖਿਆ ਹੀ ਵਧੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਰੀਰ 'ਚ ਪਾਣੀ ਦੀ ਘਾਟ ਵੈਸੇ ਹੋ ਜਾਂਦੀ ਹੈ, ਸਰੀਰ 'ਚ ਪਾਣੀ ਦੀ ਡਿਮਾਂਡ ਵੱਧ ਜਾਂਦੀ ਹੈ ਗਰਮੀਆਂ 'ਚ ਆਉਣ ਕਰਕੇ, ਤਾਂ ਪਾਣੀ ਦੀ ਘਾਟ ਹੋਣ ਕਰਕੇ ਭਰਤੀ ਵੀ ਹੋ ਜਾਂਦੇ ਬੱਚੇ।
ਜ਼ਿਆਦਾਤਰ ਬੱਚੇ ਆ ਰਹੇ ਨੇ?
ਜ਼ਿਆਦਾਤਰ ਬੱਚੇ ਆ ਰਹੇ ਨੇ, ਹਾਂਜੀ।
ਤੇ ਵੈਸੇ ਗਰਮੀ ਸੀਜ਼ਨ ਦੇਖਿਆ ਗਿਆ ਸਰ, ਬੱਚੇ ਤੇ ਬਜ਼ੁਰਗਾਂ 'ਤੇ ਕਾਫੀ ਅਸਰ ਪੈਂਦਾ ਇਹਦਾ?
ਬਿਲਕੁਲ ਪੈਂਦਾ ਜੀ, ਬਜ਼ੁਰਗਾਂ ਤੇ ਬੱਚਿਆਂ 'ਤੇ। ਇਹ ਤੋਂ ਇਲਾਵਾ ਇੱਕ ਹੋਰ ਵੀ ਅਸਰ ਪੈਂਦਾ, ਕਣਕਾਂ ਦੀ ਵਾਢੀ ਹੋਣ ਕਰਕੇ ਧੂੜ ਮਿੱਟੀ ਬਹੁਤ ਹੋ ਜਾਂਦੀ ਹੈ ਐਨਵਾਇਰਮੈਂਟ 'ਚ, ਜਿਹਦੇ ਕਰਕੇ ਸਾਹ ਦੀ ਦਿੱਕਤਾਂ ਵੱਧ ਜਾਂਦੀ ਹੈ। ਦਮਾ ਜਿਹਨੂੰ ਕਹੀਦਾ, ਦਮੇ ਦੀ ਦਿੱਕਤਾਂ ਵੱਧ ਜਾਂਦੀਆਂ, ਸਾਹ ਨਾਲ ਵੀ ਬਹੁਤ ਬੱਚੇ ਆ ਰਹੇ। ਉਹਦਾ ਸੁਝਾਅ ਹੀ ਹੈ ਕਿ ਬਾਹਰ ਨਿਕਲਣ ਵੇਲੇ ਮਾਸਕ ਪਾਓ। ਧੂੜ ਮਿੱਟੀ, ਜੇ ਘਰੇ ਕੋਈ ਕੰਮ ਕਰਨਾ ਸਫਾਈ ਪੋਚੇ ਦਾ, ਤਾਂ ਮੇਕ ਸ਼ੋਰ ਕੀਤਾ ਜਾਵੇ ਵੀ ਜਿਹੜੇ ਬੱਚੇ ਨੂੰ ਦਮੇ ਦੀ ਸ਼ਿਕਾਇਤ ਹੈ, ਜਿਹਨੂੰ ਵਾਰ-ਵਾਰ ਖੰਘ ਜ਼ੁਕਾਮ ਹੁੰਦਾ, ਉਹਨੂੰ ਮਾਸਕ ਪਵਾਇਆ ਜਾਵੇ।
ਇੱਕ ਸਰ, ਡਾਕਟਰ ਸਾਹਿਬ, ਇੱਕ ਤੁਹਾਡੇ ਕੋਈ ਐਡਵਾਈਜ਼ਰ ਨਹੀਂ ਹੈ ਵੀ ਜਿਸ ਤਰ੍ਹਾਂ ਸਵੇਰੇ ਧੁੱਪ ਸਟਾਰਟ ਹੋ ਜਾਂਦੀ ਹੈ, ਬੱਚੇ ਆਪਣਾ ਘਰੋਂ ਨਾ ਨਿਕਲਣ, ਛੋਟੇ ਬੱਚੇ ਖਾਸ ਤੌਰ 'ਤੇ 11 ਤੋਂ ਲੈ ਕੇ 4 ਵਜੇ ਤੱਕ ਆਪਦੇ ਘਰੇ ਰਹਿਣ ਤਾਂ ਗਰਮੀ ਤੋਂ ਬਚਾਅ ਹੋ ਸਕੇ?
ਬਿਲਕੁਲ ਬਿਲਕੁਲ ਬਿਲਕੁਲ, ਹੀਟ ਸਟ੍ਰੋਕ ਹੋ ਸਕਦਾ ਜੀ। ਹੀਟ ਸਟ੍ਰੋਕ ਇਹ ਤੋਂ ਵੀ ਜ਼ਿਆਦਾ ਗਲਤ ਚੀਜ਼ ਹੈ, ਜਦੋਂ ਟੈਂਪਰੇਚਰ ਇੰਨਾ ਪਹੁੰਚ ਜਾਂਦਾ, ਗਰਮੀ ਵੱਧ ਗਰਮੀ ਕਰਕੇ ਹੀਟ ਸਟ੍ਰੋਕ ਹੋਣ ਦੀ ਦਿੱਕਤ ਹੈ। ਤਾਂ ਟਰਾਈ ਇਹ ਕੀਤਾ ਜਾਵੇ ਕਿ ਜਿਹੜਾ ਪੀਕ ਟਾਈਮ ਹੁੰਦਾ 12 ਤੋਂ 4 ਜਾਂ 12 ਤੋਂ 5 ਦਾ, ਉਸ ਟਾਈਮ 'ਤੇ ਘਰੋਂ ਬਾਹਰ ਨਾ ਨਿਕਲਿਆ ਜਾਵੇ, ਘਰ ਹੀ ਰਿਹਾ ਜਾਵੇ।
ਤੇ ਜੇ ਡਾਕਟਰ ਸਾਹਿਬ OPV ਦੀ ਗੱਲ ਕਰੀਏ, ਕਿੰਨੇ ਪਹਿਲਾਂ ਹੈਗੀ ਸੀ, ਹੁਣ ਕਿੰਨੇ ਵੱਧ ਗਈ ਹੈ ਜੇ ਗਰਮੀ ਜ਼ਿਆਦਾ ਪੈ ਰਹੀ ਹੈ ਜੀ? ਪਰਸੈਂਟ ਦੀ ਆਪਾਂ ਗੱਲ ਕਰੀਏ।
ਤੁਸੀਂ ਐਂ ਲਗਾ ਲਓ ਜੀ, ਜੇ ਪਹਿਲਾਂ 5 ਮਰੀਜ਼ ਆਉਂਦੇ ਸੀ ਤਾਂ ਹੁਣ 15 ਆ ਰਹੇ ਆ ਡੇਲੀ।
ਜੀ, ਰੋਜ਼ ਡੇਲੀ? ਤੇ ਇਹ ਤਾਂ ਫਿਰ ਡਾਕਟਰ ਸਾਹਿਬ ਜੇ ਗਰਮੀ ਤੋਂ ਰਾਹਤ ਬਰਸਾਤ ਹੋਵੇ ਤਾਂ ਹੀ ਰਾਹਤ ਮਿਲੂਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੈਕਿੰਡ, ਪਾਣੀ ਦਾ ਵੀ ਬਹੁਤ ਫਰਕ ਪੈਂਦਾ ਜੀ। RO ਵਾਲਾ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਜੇ RO ਨਹੀਂ ਅਫੋਰਡ ਕਰ ਸਕਦਾ ਕੋਈ, ਤਾਂ ਐਟਲੀਸਟ ਪਾਣੀ ਉਬਾਲ ਕੇ ਉਹਨੂੰ ਠੰਡਾ ਕਰਕੇ ਪੀਵੇ।
ਖੈਰ, ਦੱਸ ਦਈਏ ਕਿ ਅੱਤ ਦੀ ਗਰਮੀ ਪੈ ਰਹੀ ਹੈ, ਇਸ ਕਰਕੇ ਵਾਰ-ਵਾਰ ਡਾਕਟਰਾਂ ਦੇ ਵੱਲੋਂ ਵੀ ਇਹੀ ਸਲਾਹ ਦਿੱਤੀ ਜਾ ਰਹੀ ਹੈ ਕਿ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲਿਆ ਜਾਵੇ, ਕਿਉਂਕਿ ਲੂ ਦੇ ਕਰਕੇ ਲੋਕਾਂ ਨੂੰ ਜਿਹੜੇ ਕਿ ਗਰਮੀ ਲੱਗ ਰਹੀ ਹੈ ਅਤੇ ਬੱਚੇ ਵੀ ਇਸ ਦੀ ਲਪੇਟ ਦੇ ਵਿੱਚ ਆ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।